Punjab ਦੇ ਕਈ ਹਿੱਸਿਆਂ 'ਚ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਤੇਈ ਮੌਤਾਂ ਹੋਈਆਂ ਨੇ ਤੇ ਇਸ ਤਰ੍ਹਾਂ ਦੀ ਸ਼ਰਾਬ ਦੀ ਵਰਤੋਂ ਜ਼ਿਆਦਾਤਰ ਦਿਹਾੜੀਦਾਰ ਗਰੀਬ ਲੋਕ ਕਰ ਰਹੇ ਨੇ, ਜੋ ਲਗਾਤਾਰ ਡਿਮਾਂਡ ਵੱਧ ਰਹੀ ਹੈ। ਤੇ ਇਸ ਸ਼ਰਾਬ ਦੀ ਡਿਮਾਂਡ Punjab 'ਚ ਹੀ ਆਖਿਰ ਕਿਉਂ ਵੱਧ ਰਹੀ ਹੈ, ਆਓ ਦੱਸਦੇ ਹਾਂ। ਦਾ ਟ੍ਰਿਬਿਊਨ 'ਚ ਛਪੀ ਖਬਰ ਮੁਤਾਬਕ ਪਿਛਲੇ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ ਸ਼ਰਾਬ ਦੀਆਂ ਕੀਮਤਾਂ ਆਸਮਾਨ ਛੂਹ ਰਹੀਆਂ ਨੇ। ਇਸ ਲਈ ਇੱਕ ਗਰੀਬ ਆਦਮੀ ਕੋਲ ਸ਼ਰਾਬ ਲਈ ਹਰ ਸ਼ਾਮ ਸੌ ਰੁਪਏ ਘੱਟੋ ਘੱਟ ਖਰਚ ਕਰਨ ਤੋਂ ਇਲਾਵਾ ਕੋਈ ਚਾਰਾ ਨਹੀਂ ਬਚਿਆ। ਤੇ ਜੋ ਲੋਕ ਸ਼ਰਾਬ ਦੇ ਆਦੀ ਹਨ ਜਾਂ ਜੋ ਲੋਕ ਸਭ ਤੋਂ ਘੱਟ ਕਮਾਉਂਦੇ ਹਨ, ਅਜਿਹੇ ਲੋਕਾਂ ਲਈ ਨਕਲੀ ਸ਼ਰਾਬ ਜਾਂ ਘਰੇਲੂ ਸ਼ਰਾਬ ਦਾ ਨਸ਼ਾ ਕਰਨ ਦਾ ਇੱਕ ਆਸਾਨ ਤੇ ਸਸਤਾ ਤਰੀਕਾ ਬਣ ਜਾਂਦਾ ਹੈ। ਰਿਪੋਰਟਸ ਮੁਤਾਬਕ Punjab ਵਿੱਚ ਬੀਅਰ ਦੀ ਇੱਕ ਬੋਤਲ ਦੋ ਸੌ ਰੁਪਏ ਤੋਂ ਘੱਟ ਨਹੀਂ ਹੈ, ਜਦੋਂ ਕਿ Punjab ਮੀਡੀਅਮ liqour ਬ੍ਰਾਂਡ ਦੋ ਸੌ ਪਝੱਤਰ ਰੁਪਏ ਤੋਂ ਦੋ ਸੌ ਨੱਬੇ ਰੁਪਏ ਦੀ ਪ੍ਰਤੀ ਬੋਤਲ ਹੈ, ਤੇ ਜਦੋਂ ਕਿ ਸਭ ਤੋਂ ਘੱਟ ਗ੍ਰੇਡ ਵਿਸਕੀ ਚਾਰ ਸੌ ਦਸ ਰੁਪਏ ਦੇ ਬੋਤਲ ਕੋਲੋਂ ਸ਼ੁਰੂ ਹੁੰਦੀ ਹੈ। ਜਦੋਂ ਦਿਹਾੜੀਦਾਰ ਸਾਢੇ ਪੰਜ ਸੌ ਤੋਂ ਛੇ ਸੌ ਰੁਪਏ ਕਮਾਉਂਦਾ ਹੈ ਤਾਂ ਇੱਕ ਸ਼ਰਾਬ ਦੀ ਬੋਤਲ ਦੀ ਕੀਮਤ ਲਗਭਗ ਤਿੰਨ ਸੌ ਰੁਪਏ ਉਸ ਨੂੰ ਪੈਂਦੀ ਹੈ। ਤਾਂ ਜੋ ਦਿਹਾੜੀਦਾਰ ਸਾਢੇ ਪੰਜ ਸੌ ਤੋਂ ਛੇ ਸੌ ਰੁਪਏ ਕਮਾ ਰਿਹਾ ਹੈ, ਉਸ ਲਈ ਸਸਤੀ ਦੇਸੀ ਸ਼ਰਾਬ, ਜਿਸ ਨੂੰ ਮੂਨਲਾਈਟ ਜਾਂ ਹੂਚ ਕਿਹਾ ਜਾਂਦਾ ਹੈ, ਉਹੀ ਨਸ਼ਾ ਕਰਨ ਲਈ ਵਧੀਆ ਦਾਰੂ ਬਣ ਜਾਂਦੀ ਹੈ, ਜਿਸ 'ਚ ਸਿਰਫ ਪੰਜਾਹ ਰੁਪਏ ਦਾ ਖਰਚਾ ਹੁੰਦਾ ਹੈ ਤੇ ਨਸ਼ਾ ਪੂਰਾ ਹਾਈ ਮਿਲਦਾ ਹੈ। ਦਿਲਚਸਪ ਗੱਲ ਇਹ ਵੀ ਹੈ, ਇਸ ਸਾਲ ਦੇ ਸ਼ੁਰੂ ਵਿੱਚ Punjab ਸਰਕਾਰ ਨੇ ਆਪਣੀ ਆਬਕਾਰੀ ਖਜ਼ਾਨੇ ਨੂੰ ਵਧਾਉਣ ਦਾ ਦਾਅਵਾ ਕਰਦੇ ਹੋਏ ਦੋ ਹਜ਼ਾਰ ਪੱਚੀ ਛੱਬੀ ਲਈ ਆਬਕਾਰੀ ਨੀਤੀ ਨੂੰ ਮਨਜ਼ੂਰੀ ਦਿੱਤੀ, ਜਿਸ ਦਾ ਟੀਚਾ ਗਿਆਰਾਂ ਹਜ਼ਾਰ ਵੀਹ ਕਰੋੜ ਰੁਪਏ ਆਬਕਾਰੀ ਖਜ਼ਾਨਾ ਪੈਦਾ ਕਰਨਾ ਸੀ, ਜੋ ਕਿ ਪਿਛਲੇ ਵਿੱਤੀ ਸਾਲ ਦੇ ਟੀਚੇ ਨਾਲੋਂ ਅੱਠ ਸੌ ਚੁਹੱਤਰ ਪੁਆਇੰਟ ਪੰਜ ਕਰੋੜ ਰੁਪਏ ਵੱਧ ਹੈ। ਲਗਾਤਾਰ ਸਰਕਾਰਾਂ ਵੱਲੋਂ ਖਜ਼ਾਨਾ ਵਧਾਉਣ ਅਤੇ ਵੱਧਦੇ ਰਾਜਨੀਤਿਕ ਲਾਲਚ ਕਾਰਨ ਸ਼ਰਾਬ ਦੇ ਠੇਕੇਦਾਰਾਂ ਕੋਲ ਕੀਮਤਾਂ ਵਧਾਉਣ ਤੋਂ ਇਲਾਵਾ ਕੋਈ ਚਾਰਾ ਨਹੀਂ ਬਚਿਆ। ਜੋ ਲੋਕ ਮਹਿੰਗੀ ਸ਼ਰਾਬ ਨਹੀਂ ਖਰੀਦ ਸਕਦੇ ਤਾਂ ਉਹਨਾਂ ਦੀ ਮੰਗ ਇਹ ਸਸਤੀ ਸ਼ਰਾਬ ਪੂਰਾ ਕਰਦੀ ਹੈ ਤੇ ਇਹ ਧੰਦਾ ਇਸ ਲਈ ਵੀ ਵੱਧਦਾ ਫੁੱਲਦਾ ਹੈ ਕਿਉਂਕਿ ਸਥਾਨਕ ਪੱਧਰ ਤੇ ਕਈ ਅਫਸਰ ਇਸ 'ਚ ਸ਼ਾਮਲ ਹੁੰਦੇ ਨੇ, ਜਿਨ੍ਹਾਂ ਨੂੰ ਹਰ ਮਹੀਨੇ ਪੈਸਾ ਮਿਲਦਾ ਹੈ। ਗੈਰ ਕਾਨੂੰਨੀ ਸ਼ਰਾਬ ਬਣਾਉਣ ਵਾਲੇ ਲੋਕਾਂ ਤੋਂ ਇਹ ਧੰਦਾ ਚਲਾਉਣ ਲਈ ਹਫ਼ਤਾਵਾਰੀ ਰਿਸ਼ਵਤ ਲੈਂਦੇ ਨੇ ਤੇ ਅਤੇ ਛਾਪੇ ਵੀ ਉਦੋਂ ਮਾਰੇ ਜਾਂਦੇ ਹਨ ਜਦੋਂ ਵੱਡੇ ਅਫਸਰਾਂ ਦਾ ਦਬਾਅ ਹੁੰਦਾ ਹੈ, ਜਿਵੇਂ ਅੱਜ ਕੱਲ੍ਹ ਥਾਂ ਥਾਂ ਤੇ Punjab ਪੁਲਿਸ ਛਾਪੇ ਮਾਰ ਰਹੀ ਹੈ ਤੇ ਦਿੱਲੀ ਤੱਕ ਛਾਪੇ ਮਾਰੇ ਗਏ। ਜੇਕਰ ਉਹ ਚਾਹਣ ਤਾਂ ਕਾਰਵਾਈ ਹਮੇਸ਼ਾ ਸੰਭਵ ਹੈ। ਇਸ ਦੀ ਉਦਾਹਰਨ ਸਾਫ਼ ਵਿਖਾਈ ਦਿੰਦੀ ਹੈ ਕਿ ਜਿਸ ਦਿਨ ਮਜੀਠਾ ਪਿੰਡਾਂ 'ਚ ਇਹ ਕਾਂਡ ਹੋਇਆ, ਮੁੱਖ ਮੰਤਰੀ ਦੇ ਧਿਆਨ ਵਿੱਚ ਇਹ ਪੂਰਾ ਮਾਮਲਾ ਪਹੁੰਚਿਆ ਤਾਂ ਉਸੇ ਦਿਨ Punjab 'ਚ ਐਥਨੋਲ ਦਾ ਟਰੱਕ ਫੜਿਆ ਲਿਆ। ਜੇਕਰ ਇਹ ਨਾ ਹੁੰਦਾ ਤਾਂ ਟਰੱਕ Punjab 'ਚ ਪਾਸ ਕਰ ਜਾਂਦਾ ਤੇ Punjab ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਐਥਨੋਲ ਪਹੁੰਚਦਾ ਤੇ ਸ਼ਰਾਬ ਫਿਰ ਬਣਦੀ।
ਪਰ ਇੱਕ ਬਹੁਤ ਵੱਡਾ ਮੁਨਾਫੇ ਵਾਲਾ ਕਾਰੋਬਾਰ ਵੀ ਹੈ, ਜਿਸ ਦੀ ਟਰਨਓਵਰ ਬਹੁਤ ਜ਼ਿਆਦਾ ਹੈ, ਜਿਸ ਤੋਂ ਨੀਚੇ ਤੋਂ ਉੱਪਰ ਤੱਕ ਹਰ ਕਿਸੇ ਨੂੰ ਰਿਸ਼ਵਤ ਦਾ ਪੈਸਾ ਪਹੁੰਚਦਾ ਹੈ ਤੇ ਇਸ ਦੇ ਨੈਕਸਸ ਨੂੰ ਤੋੜਨਾ ਬਹੁਤ ਮੁਸ਼ਕਲ ਹੈ। ਇਸ ਲਈ ਡਿਮਾਂਡ ਨੂੰ ਇਸ ਤਰ੍ਹਾਂ ਦੀ ਨੂੰ ਘੱਟ ਕਰਨ ਦੇ ਲਈ ਸਰਕਾਰ ਨੂੰ ਆਪਣੀ ਜਿਹੜੀ ਸ਼ਰਾਬ ਦੂਸਰੀ ਹੈ ਉਸ ਦੇ ਵੀ ਰੇਟ ਘਟਾਉਣੇ ਚਾਹੀਦੇ ਨੇ, ਜਿਸ ਦੇ ਨਾਲ ਆਮ ਲੋਕ ਜਿਹੜੇ ਨੇ ਉਹ ਇਸ ਜ਼ਹਿਰੀਲੀ ਤੇ ਨਕਲੀ ਸ਼ਰਾਬ ਵੱਲ ਨਾ ਜਾਣ, ਕਿਉਂਕਿ ਜਿਹੜੀ ਸ਼ਰਾਬ ਪੰਜਾਹ ਤੋਂ ਵੀਹ ਤੋਂ ਪੰਜਾਹ ਰੁਪਏ ਦੇ ਵਿੱਚ ਲਿਫਾਫਿਆਂ ਦੇ ਵਿੱਚ ਮਿਲਦੀ ਹੈ ਉਸ ਤੇ ਪੂਰੀ ਤਰ੍ਹਾਂ ਪਾਬੰਦੀ ਲੱਗਣੀ ਚਾਹੀਦੀ ਹੈ। ਤੇ ਲਗਾਤਾਰ ਇਹ ਚੌਥਾ ਮਾਮਲਾ ਹੋ ਚੁੱਕਾ ਹੈ ਪੰਜਾਬ ਦੇ ਵਿੱਚ। ਸਭ ਤੋਂ ਪਹਿਲਾਂ ਕੈਪਟਨ ਸਰਕਾਰ ਦੇ ਵਿੱਚ ਹੋਇਆ ਜਦੋਂ ਸੌ ਤੋਂ ਵੱਧ ਮੌਤਾਂ ਹੋਈਆਂ। ਉਸ ਤੋਂ ਬਾਅਦ bhagwant mann ਦੇ ਕਾਰਜਕਾਲ ਦੌਰਾਨ ਸੰਗਰੂਰ, ਪਠਾਨਕੋਟ ਦੇ ਵਿੱਚ ਇਹ ਮਾਮਲੇ ਸਾਹਮਣੇ ਆਏ ਤੇ ਹੁਣ ਜਾ ਕੇ ਮਜੀਠਾ ਇਲਾਕੇ ਦੇ ਵਿੱਚ ਵੀ ਇਹ ਸਾਰੇ ਮਾਮਲੇ ਦੁਬਾਰਾ ਤੋਂ ਸਾਹਮਣੇ ਆ ਰਹੇ ਨੇ। ਖੈਰ, ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ। ਸਰਕਾਰ ਨੂੰ ਇਸ ਵਾਰ ਸਖਤ ਕੋਈ ਫੈਸਲਾ, ਸਖਤ ਕੋਈ ਕਦਮ ਚੁੱਕਣਾ ਚਾਹੀਦਾ, ਜਿਸ ਦੇ ਵਿੱਚ ਕਈ ਅਫਸਰ ਜਿਹੜੇ ਇਸ ਚੀਜ਼ ਨੂੰ ਢਿੱਲ ਦੇ ਰਹੇ ਸੀਗੇ ਜਾਂ ਰਿਸ਼ਵਤਾਂ ਲੈ ਰਹੇ ਸੀ, ਉਹਨਾਂ ਦੇ ਉੱਤੇ ਜ਼ਰੂਰ ਸ਼ਿਕੰਜਾ ਵੀ ਕੱਸਣਾ ਚਾਹੀਦਾ। ਤੇ ਇਹ ਸੀ ਸਾਰਾ ਮਾਮਲਾ, ਕਿਉਂ ਆਖਿਰਕਾਰ ਜਿਹੜੀ ਨਕਲੀ ਸ਼ਰਾਬ ਹੈ ਉਹ ਜ਼ਿਆਦਾ ਵਿਕ ਰਹੀ ਹੈ ਇਹਨਾਂ ਸਾਰੇ ਇਲਾਕਿਆਂ ਦੇ ਵਿੱਚ, ਕਿਉਂਕਿ ਦਿਹਾੜੀਦਾਰ ਮਜ਼ਦੂਰ ਜਿਹੜਾ ਸਿਰਫ ਪੰਜ ਸੌ ਤੋਂ ਛੇ ਸੌ ਰੁਪਏ ਕਮਾਉਂਦਾ ਹੈ, ਉਸ ਦੇ ਲਈ ਇਹੀ ਵਧੀਆ ਸ਼ਰਾਬ ਸਾਹਮਣੇ ਉਹਨੂੰ ਨਜ਼ਰ ਆਉਂਦੀ ਹੈ, ਕਿਉਂਕਿ ਇਹ ਸਿਰਫ ਪੰਜਾਹ ਪੰਜਾਹ ਰੁਪਏ ਦੇ ਵਿੱਚ ਵਿੱਚ ਖਰੀਦੀ ਜਾ ਸਕਦੀ ਹੈ ਤੇ ਨਸ਼ਾ ਜਿਹੜਾ ਹੈ ਹਾਈ ਮਿਲਦਾ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਸਾਰੇ ਮਸਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।